ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜਿਵੇਂ ਕਿ ਪਿਛਲੇ ਦਿਨਾਂ ਤੋਂ ਆਪਾਂ ਫੋਗਿੰਗ ਦੀ ਸਪਰੇਅ ਪੰਜਾਬ ਵਿੱਚ ਕਰਨ ਲਈ ਆਏ ਸੀ, ਤਜਿੰਦਰ ਵੀਰ ਜੀ ਵੀ ਉਦੋਂ ਸਾਡੇ ਨਾਲ ਸੀ। ਇੱਥੋਂ ਦੇ ਹਾਲਾਤ ਪਹਿਲਾਂ ਵੀ ਆਪਾਂ ਆਪ ਨਾਲ ਆਪਸੀ ਸਾਂਝ ਤੋਂ ਸਾਂਝੇ ਕੀਤੇ, ਤੇ ਹੁਣ ਆਪਾਂ ਠੇਠਰ ਕੇ ਪਿੰਡ ਖਾਸਾ ਵਾਲਾ ਜਦੋਂ ਤੋਂ ਫੋਗਿੰਗ ਕਰਕੇ ਹਟੇ ਆ, ਉੱਥੋਂ ਇੱਥੋਂ ਦੇ ਵੀਰ ਜੀ ਨੇ ਗੁਰਪ੍ਰੀਤ ਸਿੰਘ, ਇਹਨਾਂ ਦੀ ਪੈਲੀ ਮੈਂ ਤੁਹਾਨੂੰ ਵਿਖਾ ਰਿਹਾ। ਇਹ ਦੇਖੋ ਤੁਸੀਂ, ਆ ਉੱਚਾ ਉੱਚੀ ਰੇਤਾ ਜਿਹੜੀ ਤੁਸੀਂ ਦੇਖਣੇ ਪਏ ਆ। ਗੁਰਪ੍ਰੀਤ ਭਾਜੀ, ਕਿੰਨੇ ਕਿੰਨੇ ਫੁੱਟ ਰੇਤਾ ਹੋਣੀ ਆ? ਕਿੰਨੇ ਕਿੰਨੇ ਫੁੱਟ ਹੋਊਗੀ ਰੇਤਾ? ਪੰਜ ਪੰਜ ਫੁੱਟ ਰੇਤਾ ਜੀ, ਪੰਜ ਪੰਜ ਫੁੱਟ ਰੇਤਾ। ਤੇ ਹੁਣ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਲੰਗਰਾਂ ਦੇ ਤੁਸੀਂ ਅੰਬਾਰ ਲਾਏ ਨੇ ਨਾ, ਇਕੱਠਾ ਕਰਨੇ ਪਏ ਆ ਸਾਰੇ ਪਾਸੇ। ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਤੁਹਾਡੀ ਸੇਵਾ ਨੂੰ ਆਪਾਂ ਨਤਮਸਤਕ ਆ, ਲੇਕਿਨ ਹੁਣ ਤੁਸੀਂ ਥੋੜਾ ਜਿਹਾ ਇੱਧਰ ਧਿਆਨ ਮਾਰਿਓ ਕਿ ਤੁਹਾਨੂੰ ਪੰਜਾਬ ਲੱਗ ਰਿਹਾ ਆਪਣਾ। ਆਹ ਵੇਖੋ ਤੁਸੀਂ ਰੇਤ ਹੱਥਾਂ ਦੇ ਨਾਲ ਵੇਖੋ, ਇਹ ਕਦੋਂ ਪੈਲੀਆਂ ਆਬਾਦ ਹੋਣਗੀਆਂ। ਆਹ ਵੇਖੋ ਰੇਤਾ ਦੇ ਢੇਰ ਨੇ ਤੇ ਭਾਜੀ ਕਹਿ ਰਹੇ ਨੇ ਚਾਰ ਚਾਰ ਫੁੱਟ ਰੇਤ ਇਹਦੇ ਹੇਠਾਂ। ਜਦੋਂ ਆ ਥੋੜਾ ਜਿਹਾ ਮੈਂ ਤੁਹਾਨੂੰ ਅੱਗੇ ਲੈ ਕੇ ਜਾਣਾ, ਇਸ ਪਾਸੇ ਵੇਖੋ ਆ ਤੁੱਸੀ ਜਿਹੜੀ ਟੁੱਟੀ, ਇਹ ਪੂਰੇ ਰੇਤਾ ਨਾਲ ਭਰੇ ਹੋਏ ਖੇਤ ਨੇ। ਇਹ ਮੈਂ ਲਾਈਵ ਤਾਂ ਹੋਇਆ ਤਾਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਭਰਾਵੋ, ਹੁਣ ਆਟਾ ਚੌਲ ਇਕੱਠਾ ਨਾ ਕਰੋ ਯਾਰ, ਉਹਨਾਂ ਚੀਜ਼ਾਂ ਨੂੰ ਬੰਦ ਕਰ ਦਿਓ, ਕਿਉਂਕਿ ਆਪਾਂ ਤਿੰਨ ਦਿਨਾਂ ਤੋਂ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਘੁੰਮ ਕੇ ਆਏ ਨਾ, ਉੱਥੇ ਆਪਾਂ ਜਿਹੜੀ ਫੋਗਿੰਗ ਦੀ ਸੇਵਾ ਕੀਤੀ, ਮੈਂ ਉਹ ਵੇਖਿਆ, ਲੋਕਾਂ ਨੇ ਸਾਨੂੰ ਆਵਾਜ਼ਾਂ ਮਾਰੀਆਂ, ਵੀਰੇ ਇੱਧਰ ਨੂੰ ਆਓ, ਇੱਥੇ ਬੜਾ ਮੱਛਰ ਆ, ਤੇ ਤੁਹਾਡੀ ਸੇਵਾ ਬੜੀ ਨਿਵੇਕਲੀ, ਬੜਾ ਦਿਲ ਖੁਸ਼ ਹੋਇਆ। ਮੇਰੇ ਨਾਲ ਜਗਜੀਤ ਸਿੰਘ ਵੀਰ ਜੀ ਰੇਲਵੇ ਤੋਂ, ਵੀਰ ਰਮਨਦੀਪ ਸਿੰਘ, ਸਾਡਾ ਛੋਟਾ ਅਜੀਜ਼ ਮੰਨੂ ਵੀਰ, ਉਹ ਸਾਡੇ ਨਾਲ ਆਇਆ। ਆਪਾਂ ਜਿਹੜੇ ਪਿੰਡਾਂ 'ਚ ਗਏ ਆ, ਲੋਕਾਂ ਨੇ ਬੜਾ ਸਲਾਹਿਆ ਕਿ ਤੁਸੀਂ ਬਹੁਤ ਵਧੀਆ, ਕਿੱਥੋਂ ਆਏ ਆ? ਕਿਹਾ ਸਿੰਬਲ ਕੈਂਪ ਤੋਂ, ਸਾਡੀ ਸੁਸਾਇਟੀ ਬਣੀ ਆ। ਤੇ ਮੇਰਾ ਬੜਾ ਮਾਣ ਉੱਚਾ ਹੋਇਆ ਕਿ ਸਤਿਗੁਰੂ ਤੁਸੀਂ ਸਾਥੋਂ ਨਿਮਾਣਿਆਂ ਤੋਂ ਸੇਵਾ ਲੈ ਰਹੇ ਹੋ। ਤੇ ਮੈਂ ਗੁਰੂ ਨਾਨਕ ਦਾ ਇੱਕ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂ ਕਿ ਸਾਨੂੰ ਪਿਆਰ ਵਾਲਿਓ ਕੋਈ ਲੋਭ ਲਾਲਚ ਨਹੀਂ। ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਸਾਥੋਂ ਸੇਵਾ ਲਈ, ਤੇ ਸੇਵਾ ਲੈਂਦੇ ਲੈਂਦੇ ਪਿੰਡਾਂ ਤੋਂ ਜਦੋਂ ਆਪਾਂ ਇਸ ਪਾਸੇ ਪਹੁੰਚੇ ਨਾ, ਤੇ ਆਪਾਂ ਗੁਰਪ੍ਰੀਤ ਭਾਜੀ ਨੂੰ ਕਹਿ ਰਹੇ ਸਾਂ, ਭਾਜੀ ਸਾਨੂੰ ਉਹ ਪਿੰਡ ਵਿਖਾਓ, ਆਪਾਂ ਵੇਖੀਏ ਨੁਕਸਾਨ ਕਿੰਨਾ ਹੋਇਆ। ਤੇ ਸੱਚ ਜਾਣਿਓ, ਜਦੋਂ ਆਪਾਂ ਟਰੈਕਟਰ ਤੇ ਬੈਠੇ ਆ ਨਾ, ਇੱਥੇ ਆਉਣਾ ਬੜਾ ਮੁਸ਼ਕਲ ਸੀਗਾ। ਭਾਜੀ ਕਹਿੰਦੇ ਆਓ ਤੁਹਾਨੂੰ ਮੈਂ ਆਪਣੀ ਪੈਲੀ ਵਿਖਾਵਾਂ। ਤੇ ਗੁਰਪ੍ਰੀਤ ਭਾਜੀ ਨਾਲ ਗੱਲਾਂ ਬਾਤਾਂ ਕਰਦਿਆਂ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਤੁਹਾਡਾ ਕੋਈ ਨੁਕਸਾਨ? ਕਹਿੰਦੇ ਭਾਜੀ ਰਹਿਣ ਦੋ, ਛੱਡੋ ਪਰਾਂ। ਤੇ ਆਪਣੇ ਛੋਟੇ ਬੇਟੇ ਨੂੰ ਕਹਿ ਰਹੇ ਸੀ, ਕਹਿੰਦੇ ਪੁੱਤ ਟਰਾਲੀ ਤਿਆਰ ਰੱਖੀ, ਲੋਕਾਂ ਦੇ ਖੇਤਾਂ 'ਚ ਚਾਰਾ ਖਤਮ ਆ ਪੁੱਤ, ਤੇ ਆਪਾਂ ਆਪਣਾ ਕਮਾਦ ਜਿਹੜਾ ਬਚਿਆ ਨਾ ਇਹਨਾਂ ਦੀ ਵੱਢ ਕੇ ਤੇ ਲੋਕਾਂ ਦੀ ਸੇਵਾ ਕਰਨੀ ਆ। ਇਹ ਆ ਸਾਡਾ ਪੰਜਾਬ ਗੁਰੂ ਪਿਆਰ ਵਾਲਿਓ, ਇਹ ਆ ਇਹਨਾਂ ਦੀ ਅਣਥੱਕ ਸੇਵਾ, ਇਹ ਆ ਇਹਨਾਂ ਦੇ ਬੁਲੰਦ ਹੌਸਲੇ। ਆ ਰੇਤਾ ਦੀ ਗੱਲ ਮੈਂ ਕੀਤੀ, ਮੈਂ ਕਿਹਾ ਵੀਰ ਜੀ ਚੁੱਕਣੀ ਕਿੱਦਾਂ, ਚ ਜਿਹੜੇ ਪਾਣੀ 'ਚੋਂ ਆਪਾਂ ਲੰਘ ਕੇ ਆਏ ਨਾ, ਉਹ ਪਾਣੀ 'ਚ ਆਪਾਂ ਲੰਘਣਾ ਮੁਸ਼ਕਿਲ, ਰੁਮਾਲ ਮੂੰਹ ਤੇ ਬੰਨ ਬੰਨ ਕੇ ਉੱਥੋਂ ਲੰਘਦੇ ਆਏ ਆ। ਤੇ ਮੈਂ ਤੁਹਾਨੂੰ ਤਾਂ ਬੇਨਤੀ ਕਰ ਰਿਹਾ ਕਿ ਮੇਰੇ ਵੀਰੋ, ਇਹ ਆਟਾ ਚੌਲ ਇਹ ਚੀਜ਼ਾਂ ਇਕੱਠੀਆਂ ਕਰਨੀਆਂ ਬੰਦ ਕਰੋ, ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਜੇ। ਇੱਥੇ ਸਾਰੀਆਂ ਸੰਸਥਾਵਾਂ ਆ ਰਹੀਆਂ ਨੇ, ਸਾਰੇ ਸੇਵਾ ਕਰਕੇ ਜਾ ਰਹੇ ਨੇ। ਤੇ ਭਾਜੀ ਗੁਰਪ੍ਰੀਤ ਸਿੰਘ ਕਹਿ ਰਹੇ ਸੀ, ਕਹਿੰਦੇ ਲੋਕੀ ਰੋਡਾਂ ਤੋਂ ਹੋ ਕੇ ਹੋ ਕੇ ਵਾਪਸ ਜਾ ਰਹੇ ਨੇ, ਲੇਕਿਨ ਜਿਹੜਾ ਵੀ ਕਹਿੰਦੇ ਮੇਰੇ ਕੋਲ ਪਹੁੰਚਿਆ ਨਾ, ਮੈਂ ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕੀਤੀ ਕਿ ਵੀਰ ਜੀ ਥੋੜਾ ਚਿਰ ਰੁਕੋ, ਜਦੋਂ ਕਿਸਾਨ ਖੇਤੀ ਕਰਨਗੇ ਉਸ ਸਮੇਂ ਤੁਸੀਂ ਸਾਰੇ ਮਦਦ ਕਰੋ। ਲੇਕਿਨ ਇਹਨਾਂ ਦੇ ਹੌਸਲੇ, ਮੈਂ ਜਿਹੜੇ ਵੀ ਪਿੰਡ ਚੋਂ ਲੰਘਣ ਡਿਆ ਨਾ, ਇੱਕ ਬਜ਼ੁਰਗ ਬਾਪੂ ਮਿਲੇ ਫੋਗਿੰਗ ਕਰਦਿਆਂ, ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਮੈਂ ਕਿਹਾ ਬਾਪੂ ਜੀ ਵਾਹਿਗੁਰੂ ਨੂੰ ਕੋਈ ਮਿਹਣਾ ਤੇ ਨਹੀਂ? ਕਹਿੰਦੇ ਨਹੀਂ, ਉਹਦੀ ਰਜ਼ਾ 'ਚ ਰਾਜੀ ਰਹਿਣਾ। ਇੱਕ ਹੋਰ ਵੀਰ ਸਾਨੂੰ ਮਿਲਿਆ, ਸਾਡੇ ਨਾਲ ਸੇਵਾ ਤੇ ਸੀ। ਮੈਂ ਉਹਨੂੰ ਪੁੱਛਿਆ ਵੀਰੇ ਤੁਹਾਡਾ ਕਿੰਨਾ ਨੁਕਸਾਨ ਹੋਇਆ? ਕਹਿਣ ਲੱਗਾ ਵੀਰੇ ਮੇਰੀ ਪੰਜ ਕਿੱਲੇ ਆਪ ਦੀ ਪੈਲੀ ਗਈ ਤੇ ਉਹਦੇ ਬਾਅਦ ਦਸ ਕਿੱਲੇ ਮੈਂ ਜਿਹੜੀ ਠੇਕੇ ਤੇ ਲਈ ਸੀ ਨਾ, ਕਹਿੰਦਾ ਵੀਰੇ ਉਹ ਵੀ ਚਲ ਗਈ। ਲੇਕਿਨ ਜਦੋਂ ਉਹਨਾਂ ਦੇ ਹੌਸਲੇ ਵੇਹਨੇ ਆ ਨਾ, ਮੈਂ ਪੁੱਛਿਆ ਵੀਰੇ ਰੱਬ ਤੇ ਵਾਹਿਗੁਰੂ ਤੇ ਕੋਈ ਗਿਲਾ? ਕਹਿੰਦੇ ਨਹੀਂ ਵੀਰੇ ਗਿਲਾ ਕੋਈ ਨਹੀਂ। ਉਹਦਾ ਗਿਲਾ ਕਿਉਂ ਕਰਨਾ, ਉਹ ਤਾਂ ਪਰਮੇਸ਼ਰ ਦੇ ਰੰਗ ਨੇ, ਉਹਦੇ ਰੰਗਾਂ ਵਿੱਚ ਰਾਜੀ ਰਹਿਣਾ। ਸੋ ਹੁਣ ਮੈਂ ਇਸੇ ਠੇਠਰ ਕੇ ਪਿੰਡ ਦੇ ਵੀਰ ਗੁਰਪ੍ਰੀਤ ਸਿੰਘ ਨੇ, ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਆਪ ਜੀ ਦੇ ਨਾਲ ਗੱਲਬਾਤ ਕਰਨ। ਤੇ ਮੈਂ ਪਹਿਲਾਂ ਵੀ ਆਪਸੀ ਸਾਂਝ ਤੋਂ ਜਦੋਂ ਵੀਰ ਜੀ ਇੱਥੇ ਸੀ ਆਏ ਸੀ, ਉਦੋਂ ਵੀ ਸੁਨੇਹਾ ਲਾਇਆ ਸੀ। ਮੈਂ ਕਿਹਾ ਵੀਰੇ ਤੁਸੀਂ ਨਾ ਸਾਨੂੰ ਦੱਸੋ ਆਪਾਂ ਤੁਹਾਡੇ ਲਈ ਸੇਵਾ ਕੀ ਕਰੀਏ, ਲੇਕਿਨ ਇਸ ਪਾਸਿਓਂ ਕੋਈ ਜਵਾਬ ਨਹੀਂ। ਤੇ ਮੈਂ ਸੁਨੇਹਾ ਦਿੱਤਾ ਸੀ ਸੰਗਤ ਨੂੰ, ਸੰਗਤ ਜੀ ਇਸ ਪਾਸੇ ਜਿਨ੍ਹਾਂ ਨੇ ਲੰਗਰ ਇਕੱਠਾ ਕਰ ਲਿਆ, ਸਮਾਨ ਇਕੱਠਾ ਕਰ ਲਿਆ, ਉਹ ਤਾਂ ਜਿਨ੍ਹਾਂ ਨੇ ਇਕੱਠਾ ਕੀਤਾ ਉਹਨਾਂ ਨੇ ਪਹੁੰਚਾਉਣਾ ਹੀ ਪਹੁੰਚਾਉਣਾ, ਉਹਦੇ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਅਗਾਹਾਂ ਦਾ ਸੋਚੋ ਕੀ ਚੀਜ਼ਾਂ ਹੋਣਾ। ਮੈਂ ਵੀਰ ਜੀ ਨੂੰ ਕਹੂੰਗਾ, ਵੀਰ ਜੀ ਆ ਜਿਹੜੇ ਸਾਨੂੰ ਟਰੈਕਟਰ ਲੈ ਕੇ ਇੱਥੇ ਆਏ ਨੇ, ਕਿ ਵੀਰ ਜੀ ਸੁਨੇਹਾ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ? ਵੀਰ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਜੰਮੂ ਕਸ਼ਮੀਰ ਦੀ ਸੰਗਤ ਨਾ ਤੁਹਾਨੂੰ ਲਾਈਵ ਦੇਖ ਰਹੀ ਆ, ਮੈਂ ਵੇਖ ਰਿਹਾ ਕੋਈ ਵੀਹ ਬੰਦੇ ਇੱਥੇ ਜੁੜੇ ਹੋਏ ਨੇ।
ਉੱਥੇ ਰਹਿ, ਉੱਥੇ ਰਹਿ, ਇਸ ਪਾਸੇ ਆ ਜਾਓ, ਇਸ ਪਾਸੇ ਆ ਜਾਓ ਥੋੜਾ ਜਿਹਾ।
ਐਨੂੰ ਆ ਜਾਓ ਮਾਸਾ।
ਆ ਸਿਗਨਲ ਥੋੜਾ ਭਾਜੀ ਕੱਟ ਹੋਣ ਡਿਆ ਹਨਾ। ਗੁਰਪ੍ਰੀਤ ਵੀਰ ਜੀ,
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜਿਵੇਂ ਕਿ ਵੀਰ ਜੀ ਆਪਾਂ ਉੱਥੋਂ ਤੁਹਾਨੂੰ ਬੇਨਤੀ ਕੀਤੀ ਕਿ ਸਾਨੂੰ ਇਹ ਵਾਲੀ ਜਗ੍ਹਾ ਦੱਸੋ ਜਿੱਥੇ ਨੁਕਸਾਨ ਹੋਇਆ ਹੈ ਨਾ। ਹੁਣ ਤੁਸੀਂ ਦੇਖਦੇ ਆ ਕਿ ਸਾਰੇ ਪਾਸਿਓਂ ਲੋਕੀ ਟਰੈਕਟਰ ਟਰਾਲੀਆਂ ਤੇ ਰਾਸ਼ਨ ਪਾਣੀ ਲੈ ਕੇ ਇੱਥੇ ਪਹੁੰਚ ਰਹੇ ਆ। ਤੇ ਉਹ ਰਾਸ਼ਨ ਮੈਂ ਵੇਖਿਆ ਕਿ ਰਾਤੀ ਆਪਣੇ ਤੋਂ ਵਾਪਸ ਆ ਰਹੇ ਸੀ ਡੇਰੇ ਬਾਬੇ ਨਾਨਕ ਤੋਂ, ਤੇ ਆਪਣੇ ਸਿਰ ਤੋਂ ਲੋਕੀ ਫਾਹ ਲਾਉਣ ਡੇ ਆ ਵੀ ਰੋਡ ਦੇ ਉੱਤੇ ਕਿਸੇ ਨਾ ਕਿਸੇ ਨੂੰ ਦੇਖ ਕੇ ਤੇ ਕੰਮ ਮੁਕਾਓ ਤੇ ਤੁਰਦੇ ਚੱਲੀਏ। ਲੇਕਿਨ ਜਿਹੜੀ ਹੜ੍ਹਾਂ ਦੀ ਮਾਰ ਆਈ ਨਾ, ਇਹਦੇ ਵਿੱਚ ਜੋ ਮੈਂ ਆਪਣਾ ਵੇਖਿਆ ਇੱਕ ਇਨਸਾਨ ਹੋਣ ਦੇ ਨਾਤੇ, ਇੱਕ ਕਿਸਾਨ ਹੋਣ ਦੇ ਨਾਤੇ, ਕਿ ਸਭ ਤੋਂ ਜਿਹੜਾ ਜ਼ਿਆਦਾ ਨਾ ਇੱਥੇ ਨੁਕਸਾਨ ਹੋਇਆ ਕਿਸਾਨੀ ਦਾ।
ਹਾਂਜੀ,
ਕਿਸਾਨੀ ਕਿਉਂਕਿ ਲੋਕਾਂ ਦੀਆਂ, ਜਿਵੇਂ ਤੁਹਾਡੀ ਫਸਲ, ਮੈਂ ਹੁਣੇ ਜਦੋਂ ਮੈਨੂੰ ਬੜਾ ਹੋਇਆ, ਤੁਸੀਂ ਕਿਹਾ ਆਪਣੇ ਬੱਚੇ ਨੂੰ ਕਿ ਪੁੱਤ ਟਰੈਕਟਰ ਤਿਆਰ ਰੱਖੀ, ਤੇ ਮੈਂ ਤੁਹਾਨੂੰ ਕਿਹਾ ਭਾਜੀ ਕੀ ਕਰਨਾ, ਤੇ ਤੁਸੀਂ ਸੇਵਾ ਕਿਤੇ ਹੋਰ ਪਾਸੇ ਕਰਨ ਨੂੰ ਤਿਆਰ ਜੇ। ਤੁਹਾਡੇ ਜਜ਼ਬੇ ਨੂੰ ਸਾਡਾ ਸਲੂਟ ਆ,
ਸਤਿਗੁਰ ਕਿਰਪਾ ਕਰਨ ਜੀ ਹਰ ਇੱਕ।
ਕਿਉਂਕਿ ਇਦਾਂ ਦੇ ਜਿਹੜੇ ਜਜ਼ਬੇ ਨਾ ਇਹ ਗੁਰੂ ਨਾਨਕ ਦੇ ਘਰ ਦੇ ਸਿੱਖਾਂ ਦੇ, ਨਾਨਕ ਨਾਵਾਂ ਲੇਵਾ ਸਿੱਖਾਂ ਦੇ ਅੰਦਰ ਨੇ, ਤੇ ਸਤਿਗੁਰੂ ਇਹਨਾਂ ਜਜ਼ਬਿਆਂ ਨੂੰ ਹਮੇਸ਼ਾ ਸਲਾਮਤ ਰੱਖਣ। ਇਹ ਜਿਹੜੀ ਮੈਂ ਬੰਜਰ ਰੇਤ ਵਿਖਾ ਰਿਹਾ ਤੁਹਾਨੂੰ, ਇਹ ਰੇਤ ਇਹ ਹੁਣ ਕਿੱਦਾਂ ਤੁਸੀਂ ਚਾਹੁੰਦੇ ਆ ਕਿ ਕਿਵੇਂ ਇਹਦੇ ਵਿੱਚ ਜਿਹੜੀ ਸੰਗਤ ਆ ਇਹ ਰਾਸ਼ਨ ਵਾਲੇ ਪਾਸਿਓਂ ਆਪਾਂ ਤੋੜਨੇ ਆ, ਸਹੀ ਪਾਸੇ ਸੇਵਾ ਵਾਲੇ ਪਾਸੇ ਲੱਗੇ, ਤੇ ਸੁਨੇਹਾ ਆਪਣਾ ਸੰਗਤਾਂ ਤੱਕ ਜ਼ਰੂਰ ਦਿਓ।
ਮੇਰਾ ਸੁਨੇਹਾ ਹੈ ਜੀ ਸਾਰੀ ਸੰਗਤ ਨੂੰ ਇਹ ਹੈ ਵੀ ਬਿਲਕੁਲ ਜਿਹੜੀ ਰਾਸ਼ਨ ਦੀ ਸਪਲਾਈ ਹੈ ਇੱਧਰ ਪੰਜਾਬ ਨੂੰ ਸਾਰੀ ਬੰਦ ਕੀਤੀ ਜਾਏ।
ਜੀ ਜੀ।
ਕਿਉਂਕਿ ਇਹਦੀ ਲੁੱਟ ਤੇ ਕਸੁੱਟ ਹੋ ਰਹੀ ਆ। ਤੁਸੀਂ ਵੀਡੀਓ ਵੇਂਹਦੇ ਹੀ ਹੋ ਸਾਰੇ ਵੀ ਜੋ ਕੁਝ ਹੋ ਰਿਹਾ ਨਾ, ਜਿਨ੍ਹਾਂ ਨੂੰ ਨਹੀਂ ਲੋੜ, ਜਿਨ੍ਹਾਂ ਦੇ ਪਿੰਡ ਨਹੀਂ, ਖੋਹ ਖੋਹ ਕੇ ਇੱਕ ਦੂਜੇ ਕੋਲ ਫਸ ਆਪਣਾ ਇਹ ਰਾਸ਼ਨ ਲੈ ਰਹੇ ਨੇ।
ਜੀ ਜੀ ਵੀਰ ਜੀ।
ਪਰ ਜਿਹੜੇ ਜ਼ਿਮੀਂਦਾਰ ਜੱਟਾਂ ਦਾ ਨੁਕਸਾਨ ਹੋਇਆ ਕਿ ਪਹਿਲਾਂ ਤਾਂ ਨੱਬੇ ਪਰਸੈਂਟ ਉਹਨਾਂ ਕੋਲ ਕੋਈ ਚੀਜ਼ ਪਹੁੰਚੀ ਨਹੀਂ, ਤੇ ਜੇ ਉਹਨਾਂ ਕੋਲ ਪਹੁੰਚੀ ਆ ਤੇ ਉਹਨਾਂ ਨੂੰ ਸਿਰਫ ਉਹਨਾਂ ਦੀ ਇੱਕੋ ਹੀ ਮੰਗ ਆ ਵੀ ਸਾਨੂੰ ਚਾਰ ਤੇ ਤੂੜੀ ਤਾੜੀ ਦਿੱਤੀ ਜਾਏ।
ਜੀ ਜੀ
ਕਿਉਂ ਅਜੇ ਸਾਨੂੰ ਸੁੱਕ ਦੀ ਅੱਠ ਮਹੀਨੇ ਲੋੜ ਆ।
ਜੀ ਜੀ ਵੀਰ ਜੀ।
ਅਜੇ ਆ ਚੱਲ ਰਿਹਾ ਜੀ, ਆ ਨਵਾਂ ਮਹੀਨਾ ਚੱਲ ਰਿਹਾ ਵਾ, ਤੇ ਤੁਸੀਂ ਹਿਸਾਬ ਲਓ ਵੀ ਅਪ੍ਰੈਲ ਦੇ ਮਹੀਨੇ ਸਾਡੇ ਕੋਲ ਸੁੱਕ ਆਉਣੀ ਆ, ਤੇ ਝੋਨਿਆਂ ਦੀਆਂ ਪਰਾਲੀਆਂ ਤੁਸੀਂ ਵੇਖ ਲਈਆਂ, ਬਚੀਆਂ ਨਹੀਂ।
ਹਾਂਜੀ। ਜੀ ਜੀ ਵੀਰ ਜੀ।
ਮੇਨ ਮੁੱਦਾ ਆ ਵੀ ਸੁੱਕ ਦਾ। ਦੂਜਾ ਚਲੋ ਅਸੀਂ ਆਨੇ ਆ ਵੀ ਸਾਰਾ ਪ੍ਰਸ਼ਾਸਨ ਸਰਕਾਰ ਕਿਰਪਾ ਕਰੇ ਵੀ ਆ ਜਿਹੜੀ ਸਾਡੇ ਰੇਤਾ ਪੈ ਗਈ ਆ ਪੰਜ ਪੰਜ ਦਸ ਛੇ ਛੇ ਫੁੱਟ, ਇਹਦੇ ਵਿੱਚ ਸਰਕਾਰ ਦਖਲਅੰਦਾਜ਼ੀ ਕੋਈ ਨਾ ਕਰੇ।
ਜੀ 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 ਜੀ
ਅਸੀਂ ਰੇਤਾ ਨੂੰ ਚੁੱਕੀਏ, ਕਿਸ ਤਰ੍ਹਾਂ ਚੁੱਕੀਏ, ਜਥੇਬੰਦੀਆਂ ਸਾਡੀ ਮਦਦ ਕਰ ਸਕਦੀਆਂ ਤੇ ਬੇਸ਼ੱਕ ਦੀ ਉਹ ਕਰਨ ਸਾਡੀ ਰੇਤਾ ਚੁੱਕਣ 'ਚ, ਤੇ ਸਾਡੀ ਇਹ ਪੈਲੀਆਂ ਆਬਾਦ ਉਹ ਹੋ ਸਕਣ।
ਜੀ ਜੀ
ਜੇ ਅਸੀਂ ਇਹ ਨਹੀਂ, ਸਾਨੂੰ ਆਸ ਨਹੀਂ ਕਿ ਸਾਡੇ ਕੋਲ ਕਣਕ ਬੀਜੀ ਜਾਏਗੀ।
ਜੀ ਜੀ ਜੀ।
ਤੇ ਜਿਹੜੀ ਵੀ ਸੰਸਥਾ ਨੇ ਸੇਵਾ ਕਰਨੀ ਆ ਤਾਂ ਉਹ ਇੱਕੋ ਹੀ ਹੱਥ ਜੋੜ ਕੇ ਮੇਰੀ ਬੇਨਤੀ ਆ ਉਹ ਸੰਸਥਾ ਅੱਗੇ ਵੀ ਉਹ ਕਿਰਪਾ ਕਰਕੇ ਦੋ ਚੀਜ਼ਾਂ ਦੀ ਲੋੜ ਆ। ਇੱਥੇ ਜ਼ਿਮੀਂਦਾਰ ਬਹੁਤ ਇਸ ਟਾਈਮ ਨੁਕਸਾਨੇ ਗਏ ਨੇ।
ਜੀ ਜੀ।
ਇੱਕ ਉਹਨਾਂ ਨੂੰ ਖਾਦ, ਇੱਕ ਬੀ, ਇੱਕ ਤੇਲ, ਜਿਹੜੀ ਇਸ ਟਾਈਮ ਬਣੀ ਪਈ ਹੈ ਵਿਵਸਥਾ ਵੀ ਆਪਾਂ ਜਿਹੜੀ ਕਣਕ ਬੀਜਣੀ ਆ ਵੀ ਉਹ ਕਣਕ ਬੀਜ ਖਾਦ ਕਿੱਥੋਂ ਲਿਆਉਣੀ ਹੈ।
ਜੀ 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 ਵੀਰ ਜੀ। ਜੀ ਜੀ ਜੀ।
ਜੇ ਉਹ ਵੇਖੋ ਇੱਥੇ ਕੋਈ ਕਿੱਲੇ ਵਾਲਾ ਵੀ ਮਾਲਕ ਹੈ, ਕੋਈ ਪੰਜਾਹ ਕਿੱਲੇ ਵਾਲਾ ਵੀ ਹੈ।
ਜੀ ਜੀ ਜੀ।
ਪੰਜਾਹ ਕਿੱਲੇ ਵਾਲੇ ਨੂੰ ਕੋਲੋਂ ਜਾਏਗਾ ਆੜ੍ਹਤੀ, ਉਹ ਕਿਤੇ ਨਾ ਕਿਤੇ ਚੁੱਕ ਕੇ ਉਹ ਆਪਣਾ ਬ- ਕਰ ਲੇਗਾ ਬੰਦੋਬਸਤ।
ਹਾਂਜੀ ਹਾਂਜੀ ਹਾਂਜੀ।
ਮਾੜੇ ਬੰਦੇ ਨੂੰ ਤੇ ਕੋਈ ਲਾਗੇ ਨਹੀਂ ਲੱਗਣ ਦਿੰਦਾ।
ਨਹੀਂ ਲੱਗਣ।
ਤੇ ਮਾੜੇ ਨੂੰ ਉਠਾਉਣ ਵਾਸਤੇ ਸਾਡੀਆਂ ਸੰਸਥਾ ਜਿਹੜੀਆਂ ਨੇ ਉਹਨਾਂ ਨੂੰ ਬੀ ਪ੍ਰੋਵਾਈਡ ਕਰਨ, ਇਹ ਆਪਾਂ ਨੂੰ ਖਾਦ ਕਰਨ, ਇਹਨਾਂ ਤੇਲ ਦੇਣ, ਜਿਹੜੇ ਵੀ ਆਪਣਾ ਸਿਰਾ ਵੇਖੋ ਪੰਜ ਹਜ਼ਾਰ ਰੁਪਈਏ ਤੋਂ ਲੈ ਕੇ ਸੱਤ ਹਜ਼ਾਰ ਰੁਪਈਏ ਤੱਕ ਦੋ ਹਜ਼ਾਰ ਤੋਂ ਘੱਟ ਸੁਪਰ ਸੀਡਰ ਵਾਲਾ ਨਹੀਂ ਲੈਂਦਾ।
ਹਾਂਜੀ ਹਾਂਜੀ। ਜੀ ਜੀ।
ਤੇ ਬੀ ਵੀ ਚੌਦਾਂ ਸੌ ਦਾ, ਚੌਦਾਂ ਸੌ ਦੀ ਖਾਦ ਏ।
ਜੀ ਵੀਰ ਜੀ।
ਤੇ ਚਲੋ ਦਵਾਈਆਂ ਤੁਸੀਂ ਛੱਡੋ, ਕੁਝ ਨਾ ਕੁਝ ਇਹੋ ਹੀ ਹੱਲ ਹੋ ਸਕੇ ਵੀ ਜਿਹੜੇ ਲੋਕ ਆਪਣੀ ਕਣਕ ਬੀਜ ਕੇ ਆਪਣੇ ਪੈਰਾਂ ਤੇ ਖਲੋ ਜਾਣ। ਆਪਾਂ ਨੂੰ ਆ ਜਿਹੜੇ ਆਪਾਂ ਦਾਨ ਕਰੀ ਜਾਂਦੇ ਆ ਬਹੁਤ ਜ਼ਿਆਦਾ ਹੋ ਰਹੇ ਨੇ, ਮੈਂ ਸੁਣ ਰਿਹਾ ਵੀ ਟਰੈਕਟਰ ਵੀ ਦਾਨ ਹੈ, ਉਹ ਟਰੈਕਟਰਾਂ ਵਾਲਾ ਵੀ ਤੇ ਚਲੋ ਸ਼ਾਇਦ ਚਲੋ ਵਧੀਆ ਆਪਣੇ ਤੌਰ ਤੇ ਉਹ ਕਰ ਰਹੇ ਨੇ, ਸ਼ਾਇਦ ਉਹ ਖੁਸ਼ੀ ਪਏ ਸਿੱਖਾਂ ਨੂੰ ਲੜਾਉਣ ਵਾਸਤੇ ਕਪਾਤੀ ਹੋ ਜੇ।
ਹਾਂਜੀ ਹਾਂਜੀ। ਜੀ ਜੀ ਜੀ। ਵਾਹਿਗੁਰੂ
ਕਿਉਂ ਹੋ ਜਾਏਗਾ? ਕਿਉਂਕਿ ਜਿਹਨੂੰ ਟਰੈਕਟਰ ਦੇਣਗੇ ਮਾੜੇ ਬੰਦੇ ਨੂੰ ਕਿਸੇ ਨੇ ਦੇਣਾ ਨਹੀਂ, ਤਗੜਿਆਂ ਨਾਲ ਟਰੈਕਟਰ ਖੋਹ ਕੇ ਲੈ ਜਾਣੇ ਆ।
ਵਾਹਿਗੁਰੂ।
ਜੇ ਕਿਸੇ ਸੰਸਥਾ ਨੇ ਟਰੈਕਟਰ ਦੇਣਾ ਤੇ ਉੱਥੇ ਕਰਨ ਜਿਹੜੀ ਸੰਸਥਾ ਦੇ ਵਿੱਚ ਟਰੈਕਟਰ ਆ ਰਹੇ ਨੇ ਉਹ ਕਿਹੜੇ ਬੰਦੇ ਨੇ ਕਿੰਨਾ ਕੰਮ ਕਿੱਥੇ ਲੋੜ ਹੈ। ਜਿਸ ਤਰ੍ਹਾਂ ਹੁਣ ਸਾਡੇ ਆ ਰੇਤਾ ਪਈ ਹੈ ਜੀ, ਸਾਨੂੰ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਉਹ ਸਾਡੇ ਮੰਤਰੀ ਨੇ, ਉਹਨਾਂ ਨਾਲ ਮੈਂ ਕੱਲ੍ਹ ਗੱਲ ਕੀਤੀ, ਮੈਂ ਕਿਹਾ ਜੀ ਤੁਸੀਂ ਕਿਰਪਾ ਕਰੋ ਕੀ ਕਰ ਸਕਦੇ ਹੋ?
ਜੀ ਜੀ ਜੀ। ਜੀ ਜੀ।
ਆਂਦੇ ਵੀ ਮੈਂ ਤੇਲ ਤੇ ਟਰੈਕਟਰ ਜਿੰਨੇ ਤੁਹਾਨੂੰ ਚਾਹੀਦੇ ਅਸੀਂ ਦੇ ਦਿਆਂਗੇ।
ਜੀ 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 ਜੀ
ਹੁਣ ਮੰਨ ਲਓ ਟਰੈਕਟਰ ਤੇਲ ਤੇ ਸਾਨੂੰ ਦੇ ਦੇਣਗੇ, ਪਰ ਅਸੀਂ ਆਨੇ ਵੀ ਸਾਨੂੰ ਜੋ ਵੀ ਕੁਝ ਆਏ ਇਹ ਉਸ ਚੀਜ਼ ਨਾਲ ਮਿਲੇ ਵੀ ਜਿਹੜਾ ਨਾ ਸਾਡਾ ਸਿਰੇ ਹੀ ਕੰਮ ਚੜ੍ਹ ਕੇ ਤੇ ਸਾਡੀਆਂ ਕਣਕਾਂ ਬੀਜੀਆਂ ਜਾਣ।
ਜੀ ਜੀ। ਜੀ ਜੀ ਜੀ।
ਆਹ ਹੁਣ ਆ ਤੁਸੀਂ ਪਾਣੀ ਵੱਲ ਝਾਤੀ ਮਾਰੋ ਮਾੜੀ ਜੀ, ਇੱਥੇ ਸੌ ਫੁੱਟ ਤੇ ਗੇਜ ਮਾਰੀ ਆ ਤੇ ਉਹ ਥੱਲੇ ਨਹੀਂ ਲੱਗੀ, ਇੱਥੇ ਡੁੰਮ ਪੈ ਗਿਆ ਜੀ।
ਜੀ ਜੀ ਵੀਰ ਜੀ।
ਤੇ ਜਿਹੜੇ ਸਾਡੇ ਗੋਲੇ ਡਿੱਗੇ ਸੀ ਸਨ ਸੰਤਾਲੀ ਦੇ ਇੱਥੇ, ਤੇ ਸੰਤਾਲੀ ਦੇ ਗੋਲਿਆਂ ਦੇ ਡੁੰਮ ਅਜੇ ਤੱਕ ਸਾਡੇ ਕੋਲ ਮਸਾਂ ਪੂਰੇ ਗਏ ਆ।
ਹਾਂਜੀ ਹਾਂਜੀ। ਪੂਰੇ ਗਏ।
ਤੇ ਜਿਹੜੇ ਉਹ ਡੁੰਮ ਆ ਸਾਡੇ ਹੋਸ਼ 'ਚ ਅਸੀਂ ਆਣ ਕੇ ਵੇਖੋ, ਮੇਰਾ ਪਝੱਤਰ ਦਾ ਜਨਮ ਹੈ ਜੀ, ਤੇ ਫੇਰ ਵੀ ਉਹ ਅਸੀਂ ਗੋਲੇ ਵੇਖੇ ਜੇ ਸੰਤਾਲੀ ਤੋਂ ਲੈ ਕੇ ਉਹ ਨੱਬੇ ਤੱਕ, ਪਝੱਤਰ ਦਾ ਮੈਂ ਅਸਲ 'ਚ ਅੱਸੀ ਪਚਾਸੀ ਜੀ ਹੋਸ਼ ਆਈ ਹੋਊਗੀ।
ਹਾਂਜੀ ਹਾਂਜੀ। ਜੀ ਜੀ
ਤੇ ਜੇ ਉਹ ਗੋਲੇ ਨਹੀਂ ਪੂਰੇ ਗਏ ਤੇ ਇਹ ਡੁੰਮ ਕਿੱਥੋਂ ਸਾਡੇ ਕੋਲ ਪੂਰੇ ਜਾਣੇ ਆ?
ਮੁਸ਼ਕਿਲ। ਜੀ ਜੀ।
ਇਹ ਤਾਂ ਤੁਹਾਡੇ ਵਰਗੀਆਂ ਸੰਗਤਾਂ ਕਿਰਪਾ ਕਰਨ ਤੇ ਫੇਰ ਹੀ ਇਹ ਸਾਡਾ ਹੱਲ ਹੋ ਸਕਦਾ।
ਵਾਹਿਗੁਰੂ।
ਤੇ ਮੇਨ ਗੱਲ ਇਹੋ ਹੀ ਆ ਵੀ ਡੰਗਰਾਂ ਦਾ ਚਾਰਾ ਤੇ ਲੋਕਾਂ ਦੀ ਤੇਲ ਬੀਜ ਤੇ ਖਾਦ ਹੋ ਸਕੇ, ਜਿਹਦੇ ਨਾਲ ਲੋਕ ਇਹ ਉੱਠ ਸਕਣ, ਨਹੀਂ ਤਾਂ ਪੰਜਾਬ ਥੱਲੇ ਤੋਂ ਥੱਲੇ ਜਾਊਗਾ।
ਜੀ ਜੀ ਵੀਰ ਜੀ। ਜੀ ਵੀਰ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਤੁਸੀਂ ਵੀਰ ਗੁਰਪ੍ਰੀਤ ਜੀ ਸਿੰਘ ਕੋਲ ਸੁਣਿਆ ਕਿ ਇਸ ਟਾਈਮ ਤੇ ਜਿਹੜੀ ਸੰਗਤ ਦੀ ਲੋੜ ਆ, ਇਹਨਾਂ ਨੂੰ ਜਿਹੜੀ ਪੈਣੀ ਗਾੜੀ ਚਾਰੇ ਦੀ ਇਸ ਟਾਈਮ ਜ਼ਰੂਰਤ ਆ।
ਸਤਿ ਸ੍ਰੀ ਅਕਾਲ ਜੀ।
ਤੇ ਡੀਜ਼ਲ ਦੀ ਜਿਹੜੀ ਗੱਲ ਕੀਤੀ ਵੀਰ ਜੀ ਨੇ ਕਿ ਡੀਜ਼ਲ ਫਸਲ ਬੀਜਣ ਦੇ ਸਮੇਂ ਜਾਂ ਉਹਦੇ ਬਾਅਦ ਬੀਜ ਜਿਹੜੇ ਚਾਹੀਦੇ ਨੇ, ਖਾਦਾਂ ਚਾਹੀਦੀਆਂ ਨੇ। ਸੋ ਆਪਾਂ ਸੰਗਤ ਨੂੰ ਵੀ ਬੇਨਤੀ ਕਰਾਂਗੇ, ਸੰਗਤ ਜੀ ਰਾਸ਼ਨ ਦੀ ਆਪਾਂ ਰਾਤੀ ਗੁਰੂ ਘਰ ਜਿਹੜੇ ਵੀ ਗਏ ਆ, ਸਾਰੇ ਪਾਸੇ ਰਾਸ਼ਨ ਦੀ ਬੜੀ ਕਿਰਪਾ। ਤੇ ਖਾਸ ਕਰਕੇ ਜਿਹੜੇ ਪਿੰਡਾਂ ਵਿੱਚ ਜਿੱਥੇ ਵੀ ਤੁਸੀਂ ਸੰਗਤ ਜੀ ਸਾਨੂੰ ਦੇਖਣੇ ਪਏ ਆ, ਆਪ ਜਿੰਨੇ ਵੀ ਕਿਸੇ ਨੇ ਸੇਵਾ ਕਰਨੀ ਹੋਏ, ਵੀਰ ਗੁਰਪ੍ਰੀਤ ਸਿੰਘ ਜੀ ਜਿਹੜੇ ਇਸ ਇਲਾਕੇ ਦੇ ਨੇ, ਉਹਨਾਂ ਦਾ ਨੰਬਰ ਮੈਂ ਤਜਿੰਦਰ ਵੀਰ ਜੀ ਨੂੰ ਕਹੂੰਗਾ, ਉਹ ਆਪ ਨਾਲ ਸਾਂਝਾ ਕਰ ਦੇਣਗੇ। ਜਿਹੜੀ ਸੰਗਤ ਇੱਥੇ ਇਹਨਾਂ ਨੂੰ ਸੇਵਾ ਕਰਨੀ ਚਾਹੇ ਜਾਂ ਹੋਰ ਵੀ ਜਿੱਥੇ ਤੁਸੀਂ ਵੀ ਕਿਤੇ ਜਾ ਕੇ ਸੇਵਾ ਜੇ ਸੱਚੀ ਕਰਨੀ ਜੇ ਤਾਂ ਉਹ ਕਰੋ, ਜਿਹਦੇ ਨਾਲ ਇਹਨਾਂ ਦੀਆਂ ਫਸਲਾਂ, ਕਿਸਾਨੀ ਫਿਰ ਬਹਾਲ ਹੋ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਵੀਰ ਗੁਰਪ੍ਰੀਤ ਸਿੰਘ ਜੀ ਦਾ ਬਹੁਤ ਧੰਨਵਾਦ। ਇਹਨਾਂ ਦੇ ਜਜ਼ਬੇ ਨੂੰ ਸਾਡੇ ਵੱਲੋਂ ਮੈਂ ਫਿਰ ਕਹਾਂ ਸਲੂਟ ਆ, ਜਿਨ੍ਹਾਂ ਦੇ ਹੌਸਲੇ ਬੜੇ ਬੁਲੰਦ ਨੇ ਤੇ ਉੱਚੀ ਆਵਾਜ਼ ਦੇ ਵਿੱਚ ਗੱਲ ਕਹਿ ਰਹੇ ਨੇ ਕਿ ਨਹੀਂ, ਸਾਨੂੰ ਕੋਈ ਪਰਵਾਹ ਨਹੀਂ, ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਵੱਲੋਂ ਇਹ ਜਿਹੜੀ ਘਟਨਾ ਵਾਪਰੀ ਉਹਦੀ ਰਜ਼ਾ ਵਿੱਚ ਆਪਾਂ ਰਹਿਣਾ। ਪਿੱਛੇ ਆਪਾਂ ਇਹ ਗੱਲਾਂ ਕਰਦੇ ਆਏ ਆ, ਲੇਕਿਨ ਜਿਹੜਾ ਇਹ ਭਾਣਾ ਕਰਤਾਰ ਦੀ ਕੁਦਰਤ ਆ, ਉਹਦੇ ਵੱਲੋਂ ਜੋ ਕੁਝ ਹੋਇਆ ਉਹਦੇ ਅਗਾੜੀ ਦੁਨੀਆ ਦੀ ਹਰ ਇੱਕ ਤਾਕਤ ਫੇਲ ਹੋ ਜਾਂਦੀ ਆ। ਲੇਕਿਨ ਆਪਾਂ ਚਾਹੁੰਦੇ ਆ ਕਿ ਜਿਹੜੀ ਤੁਹਾਡੀ ਸੇਵਾ ਉਹ ਸਫਲੀ ਹੋਏ, ਤੇ ਜੇ ਚਾਹੁੰਦੇ ਜੇ ਸਾਡੀ ਸੇਵਾ ਸਫਲੀ ਹੋਏ, ਇਸ ਨੂੰ ਰਾਸ਼ਨ ਵਾਲੇ ਪਾਸਿਓਂ ਮੋੜ ਕੇ ਪਸ਼ੂਆਂ ਦਾ ਚਾਰਾ, ਡੀਜ਼ਲ, ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਕਿਸਾਨੀ ਨੂੰ, ਉਸ ਵਾਲੇ ਪਾਸੇ ਪ੍ਰੇਰੀਏ। ਮੈਂ ਵੀਰ ਰਮਨਦੀਪ ਸਿੰਘ ਜੀ ਨੇ, ਇਹਨਾਂ ਨੂੰ ਕਹੂੰਗਾ ਇੱਕ ਦੋ ਅਗਰ ਕਹਿਣਾ ਚਾਹਣ ਸੰਗਤਾਂ ਦੇ ਰੂਬਰੂ ਬਚਨ ਕਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸਾਧ ਸੰਗਤ ਨੂੰ, ਚਾਹੇ ਉਹ ਜੰਮੂ ਕਸ਼ਮੀਰ ਦੀ ਧਰਤੀ ਵਿੱਚੋਂ ਹਨ, ਚਾਹੇ ਉਹ ਦੇਸ਼ ਵਿਦੇਸ਼ ਵਿੱਚੋਂ ਹਨ, ਇੱਥੇ ਦੇ ਹਾਲਾਤ ਆਪ ਜੀ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਆਪ ਜੀ ਦੇ ਰੂਬਰੂ ਜਿਹੜੇ ਆਪ ਜੀ ਨੂੰ ਦੱਸ ਰਹੇ ਹਾਂ। ਸੋ ਗੁਰੂ ਪਿਆਰ ਵਾਲਿਓ, ਆਪਣਾ ਗੁਰੂ ਪਾਤਸ਼ਾਹ ਦਾ ਅਪਾਰ ਕਿਰਪਾ ਹੈ ਤੁਹਾਡੇ ਤੇ। ਸੋ ਇੱਕ ਗੱਲ ਪੱਕੀ ਜੇ, ਆਪਣਾ ਜਿਹੜਾ ਤੁਹਾਡਾ ਦਸਵੰਤ ਹੈ ਉਹ ਕਿਤੇ ਚੰਗੇ ਲੇਖੇ ਲਾਓ। ਜਿਵੇਂ ਵੀਰ ਜੀ ਨੇ ਦੱਸਿਆ ਕਿ ਇੱਥੇ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਇਹਨਾਂ ਕਿਸਾਨ ਵੀਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਆਉਣ ਵਾਲੇ ਟਾਈਮ ਵਿੱਚ ਅਗਾਂਹ ਵੀ ਇਹਨਾਂ ਨੂੰ ਉਹਨਾਂ ਚੀਜ਼ਾਂ ਦੀਆਂ ਜ਼ਰੂਰਤਾਂ ਪੈਣੀਆਂ ਨੇ, ਸੋ ਉਹ ਚੀਜ਼ਾਂ ਇਹਨਾਂ ਨੂੰ ਦਿੱਤੀਆਂ ਜਾਣ ਤਾਂ ਕਿ ਅੱਜ ਜਿਹੜੀ ਇਹ ਕੁਦਰਤੀ ਵਾਪਾ ਵਾਪਰਿਆ ਹੈ ਜੋ ਉਹ ਅਗਾਂਹ ਤੋਂ ਵੀ ਜਿਹੜਾ ਹੈ ਇਹ ਵਾਪਸ ਸੁਰਜੀਤ ਹੋਣ, ਵਾਪਸ ਠੀਕ ਠਾਕ ਜਿਹੜਾ ਹੈ ਇਹਨਾਂ ਦੀ ਫਸਲ ਹੋਵੇ। ਕਿਉਂਕਿ ਇਹ ਤੁਸੀਂ ਰਾਹ ਦੇਖ ਰਹੇ ਹੋ ਜਿਹੜਾ ਇਹ ਪੰਜਾਬ ਹੈ, ਇਹ ਇਹ ਕੋਈ ਰੇਗਿਸਤਾਨ ਨਹੀਂ। ਬੜੇ ਮਾੜੇ ਇੱਥੇ ਦੇ ਹਾਲਾਤ ਹੋਏ ਨੇ, ਕਿਉਂਕਿ ਇਹ ਸਾਰੇ ਜਿਹੜੇ ਪਿੰਡ ਵਾਲੇ ਨੇ ਇਹ ਦੱਸ ਰਹੇ ਨੇ ਕਿ ਸਾਡੀ ਜਿਹੜੀ ਕਿਸਾਨੀ ਹੈ ਜ਼ਿਆਦਾ ਇਹ ਫੁੱਲ ਗੋਭੀ ਦੀ ਕਰਦੇ ਨੇ, ਜਿਹੜੀ ਫੁੱਲ ਗੋਭੀ ਪੂਰੀ ਤਰ੍ਹਾਂ ਜਿਹੜੀ ਉਹ ਖਤਮ ਹੋ ਚੁੱਕੀ ਹੈ। ਔਰ ਵੀਰ ਕਹਿ ਰਹੇ ਸੀ ਕਿ ਸਾਡੀ ਫੁੱਲ ਗੋਭੀ ਪੂਰੀ ਤਿਆਰ ਸੀ, ਹੁਣ ਇਹ ਮੰਡੀ ਤੇ ਜਾਣੀ ਸੀ, ਅੱਜ ਇਹ ਪੂਰੀ ਖਤਮ ਹੋ ਚੁੱਕੀ ਹੈ। ਸੋ ਆਪਾਂ ਇਹਨਾਂ ਦੀਆਂ ਬਾਹਾਂ ਫੜੀਏ। ਬਾਕੀ ਇਹਨਾਂ ਦੇ ਚਿਹਰੇ ਵਿੱਚੋਂ ਨਹੀਂ ਲੱਗਦਾ, ਗੁਰੂ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ ਇਹਨਾਂ ਦੇ ਉੱਤੇ। ਇਹ ਕਿਰਪਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਸੀ, ਹੈ ਤੇ ਪੰਜਾਬ ਦੇ ਵਿੱਚ ਹਮੇਸ਼ਾ ਰਹੇਗੀ। ਜੰਮੂ ਦੀ ਫਿਰ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਨ ਗਰਾਊਂਡ ਆ ਕੇ ਤੁਸੀਂ ਆਪ ਦੇਖ ਲਓ, ਜਿਹੜੀ ਚੀਜ਼ ਦੀ ਵੀ ਸਾਡੇ ਪੰਜਾਬੀ ਵੀਰਾਂ ਨੂੰ, ਬਜ਼ੁਰਗਾਂ ਨੂੰ ਜ਼ਰੂਰਤ ਹੈ, ਉਹੀ ਇਹਨਾਂ ਨੂੰ ਦਿੱਤੀਆਂ ਜਾਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।